ਲੁਧਿਆਣਾ ਦੇ ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਇਕਬਾਲ ਨਗਰ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਜੀ ਹਾਂ, ਦੱਸ ਦਈਏ ਕਿ 35 ਸਾਲਾ ਨੌਜਵਾਨ ਦੀ ਜਿਹੜੀ ਲਾਸ਼ ਬਰਾਮਦ ਹੋਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਨੌਜਵਾਨ ਹੈ ਘਰਦਿਆਂ ਤੋਂ ਲੜ ਪੜ ਕੇ ਜਿਹੜਾ ਕਿ ਇੱਥੇ ਇੱਕ ਹਫ਼ਤਾ ਹੋ ਗਿਆ ਰਹਿ ਰਿਹਾ ਸੀ, ਜਿਸ ਦੀ ਅੱਜ ਲਾਸ਼ ਮਿਲੀ ਹੈ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਟਿੱਬਾ ਰੋਡ ਸਥਿਤ ਜਿਹੜਾ ਇਹ ਇਕਬਾਲ ਨਗਰ ਦੱਸਿਆ ਜਾ ਰਿਹਾ, ਜਿੱਥੇ ਕਿ ਅੱਜ 35 ਸਾਲਾ ਨੌਜਵਾਨ ਦੀ ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਇਹ ਵੀ ਆਰੋਪ ਹੈ ਕਿ ਇਹ ਜਿਹੜੀ ਲੇਡੀਜ਼ ਹੈ ਉਸ ਦੇ ਨਾਲ ਰਹਿ ਰਿਹਾ ਸੀਗਾ ਹਫ਼ਤਾ ਤੋਂ, ਜਿਹੜਾ ਇਸ ਦੇ ਵੱਲੋਂ ਹੀ ਕੁਝ ਨਾ ਕੁਝ ਇਸ ਨੂੰ ਖਿਲਾ ਪਿਲਾ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਸ਼ਵ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਤੇ ਉਹਨਾਂ ਵੱਲੋਂ ਜਿਹੜਾ ਪੋਸਟਮਾਰਟਮ ਕਰਵਾ ਕੇ ਹੀ ਜਿਹੜਾ ਅੱਗੇ ਸਾਹਮਣੇ ਆਏਗਾ, ਤੱਥ ਸਾਹਮਣੇ ਆਣਗੇ ਕਿ ਕੀ ਕੁਝ ਜਿਹੜਾ ਉਸ ਨਾਲ ਹੋਇਆ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਕਬਾਲ ਨਗਰ ਇਲਾਕੇ ਦੀਆਂ, ਜਿੱਥੇ ਕਿ ਇੱਕ 35 ਸਾਲਾ ਨੌਜਵਾਨ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਉੱਥੇ ਖੜੇ ਲੋਕਾਂ ਦਾ ਅਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ।
ਸਰ, ਮੇਰਾ ਭਾਂਜਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਕਰਨ ਆ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਸਰ, ਇਹ ਨਾ ਇੱਕ ਹਫ਼ਤਾ ਹੋ ਗਿਆ ਇੱਥੇ ਆਇਆ ਸੀਗਾ ਜੀ। ਮੇਰੀ ਸਿਸਟਰ ਇਹਨੂੰ ਲੱਭਦੀ ਰਹੀ ਜੀ। ਇਹ ਭਈਏ ਰਾਣੀ ਹੈਗੀ ਆ, ਇਹਨੇ ਭਈਏ ਰਾਣੀ ਪਤਾ ਨਹੀਂ ਇਹਨੂੰ ਕੀ ਖਾ ਕੇ ਮਾਰ ਦਿੱਤਾ ਜੀ। ਇਹ ਵਿਚਾਰੇ ਨੂੰ ਨਾ ਗੱਲ ਕਰਨ ਦਿੰਦੀ ਸੀ। ਡੇਲੀ ਦੇ ਕੰਮ ਹੋਈ ਜੋ ਪੈਸਾ ਧੇਲਾ ਸਭ ਲਿਆਂਦੀ, ਘਰੋਂ ਸਮਾਨ ਤੱਕ ਚੋਰੀ ਕਰਾਤਾ ਇਹਨੇ ਜੀ। ਇਹ ਨਾ ਗੱਲ ਨਹੀਂ ਹੋਣ ਦਿੰਦੀ ਸੀ।
ਨਹੀਂ, ਕੋਈ ਚਿੱਟੇ ਚੁੱਟੇ ਦਾ ਆਦੀ ਸੀ ਇਹ, ਕੀ ਗੱਲ?
ਸਰ ਨਹੀਂ, ਕੁਝ ਨਹੀਂ ਖਾਂਦਾ ਸੀ ਪਹਿਲਾਂ ਜੀ। ਇਹਨੇ ਹੁਣ ਇਹਨੇ ਪਤਾ ਨਹੀਂ ਕੀ ਜਨਾਨੀ ਨੇ ਲਾਤਾ, ਇਹ ਭਈਏ ਰਾਣੀ ਨੇ ਪਤਾ ਨਹੀਂ ਕੀਤਾ। ਤਿੰਨ ਜਵਾਕਾਂ ਦੀ ਮਾਂ ਹੈਗੀ ਹੈ ਇਹ। ਪਹਿਲਾਂ ਵੀ ਇਹਦਾ ਆਦਮੀ ਮਾਰਿਆ ਹੋਇਆ, ਕਹਿੰਦੀ ਇਹ ਪਹਿਲਾਂ ਆਦਮੀ ਇਹਨੇ ਮਾਰਿਆ ਹੋਇਆ ਜੀ। ਹੁਣ ਵੀ ਇਹਨੂੰ ਵੀ ਪਤਾ ਨਹੀਂ ਇਹਨੇ ਕੀ ਦੇ ਕੇ ਮਾਰਤਾ। ਕਹਿੰਦੀ ਇਹ ਦਰਵਾਜ਼ਾ ਬੰਦ ਕਰਕੇ ਹੀ ਮੈਂ ਇੱਟਾਂ ਮਾਰੀ, ਜਦ ਕਿ ਦਰਵਾਜ਼ੇ ਦੇ ਉੱਤੇ।
ਨਾਮ ਕੀ ਸੀ ਮੁੰਡੇ ਦਾ?
ਮੁੰਡੇ ਦਾ ਕਰਨ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਸੀ ਵੈਸੇ ਇਹ?
ਇਹ ਜੀ ਆਪਣੇ ਹੁਸ਼ਿਆਰਪੁਰ ਮਾਲਪੁਰ ਦਾ ਰਹਿਣ ਵਾਲਾ ਸੀਗਾ ਜੀ।
ਅੱਛਾ, ਇੱਕ ਪਹਿਲਾਂ ਵੀ ਹੁਸ਼ਿਆਰਪੁਰ ਇਹੋ ਜਿਹੀ ਵਾਰਦਾਤ ਹੋਈ ਜਵਾਕ ਨਾਲ ਕਿਸੇ ਪ੍ਰਵਾਸੀ ਨੇ ਕੀਤੀ ਆ।
ਸਾਰੇ ਹਾਂਜੀ ਹਾਂਜੀ ਹਾਂਜੀ।
ਭਈਆਂ ਦਾ ਕੰਮ ਹੈ।
ਸਾਰੇ ਭਈਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਜੀ। ਇਹਨਾਂ ਨੇ ਪਤਾ ਨਹੀਂ ਕੀ ਉਹਨੂੰ ਕਲਾ ਆਲਮ ਕੀਤਾ ਹੋਇਆ, ਕੀ ਨਸ਼ਾ ਦਿੱਤਾ ਉਹਨੂੰ, ਕੀ ਗਵਾਤਾ ਜੀ।
ਪਹਿਲੇ ਕੋਈ ਨਸ਼ਾ ਨਹੀਂ ਕਰਦਾ ਸੀ। ਇਹਨੇ ਟੀਕਾ ਟੂਕਾ ਲਾ ਕੇ ਇਹਨੇ ਖੁਦ ਮਾਰਿਆ ਭਈਆ ਰਾਣੀ ਨੇ। ਕੋਈ ਨਸ਼ਾ ਨਹੀਂ ਪਹਿਲਾਂ ਕਰਦਾ।
ਹੋ ਗਿਆ ਜੀ, ਇਹ ਘਰੇ ਗੱਲ ਨਹੀਂ ਕਰੇ। ਭੈਣ ਸਾਡੀ ਤੜਫਦੀ ਮਰ ਕੇ ਚਲ ਗਈ ਵਾਪਸ।
ਹਫ਼ਤਾ ਹੋ ਗਿਆ, ਗੱਲ ਨਹੀਂ ਕਰਾ ਰਹੀ। ਅਸੀਂ ਅੱਜ ਦੁਪਹਿਰੇ ਲੱਭ ਕੇ ਗਏ ਆ।
ਨਾ ਵਾਸਤਾ ਕਰਾ ਰਹੇ ਜੀ।
ਅਸੀਂ ਅੱਜ ਦੁਪਹਿਰੇ ਵੀ ਨੂੰ 3 ਵਜੇ ਤੱਕ ਲੱਭ ਕੇ ਗਏ ਆ।
ਅਸੀਂ ਸਾਰੇ ਲੱਭਦੇ ਪਏ। ਹੁਣ ਇਹਨੂੰ ਪਤਾ ਨਹੀਂ 2 ਵਜੇ ਦਾ ਮਰਿਆ ਹੋਇਆ ਸੀ, ਉਹਨੂੰ ਸਾਨੂੰ 7:30 6 ਵਜੇ
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਰੇ ਨੂੰ 6:30 7 ਵਜੇ ਸਾਨੂੰ ਕਾਲ ਕੀਤੀ ਜਦੋਂ ਮਰਨ ਤੋਂ ਬਾਅਦ। ਉਹਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਕੀ ਕੀਤਾ ਨੇ। ਅਸੀਂ ਜਨਾਨੀ ਨੂੰ ਉਹਨੂੰ ਜਾਣਦੇ ਤੱਕ ਨਹੀਂ, ਕਦੀ ਸ਼ਕਲ ਤੱਕ ਨਹੀਂ ਦੇਖੀ ਇਹਦੀ।
ਇਹਦਾ ਬਿਆਨ ਹੈ ਵੀ ਮੈਂ ਇੱਟਾਂ ਮਾਰ ਕੇ ਗੇਟ ਖੋਲਿਆ, ਇੱਟ ਦਾ ਕੋਈ ਨਿਸ਼ਾਨ ਨਹੀਂ ਆ ਗੇਟ ਤੇ।
ਕੋਈ ਨਿਸ਼ਾਨ ਨਹੀਂ ਹੈਗਾ। ਜਨਾਨੀ ਨੂੰ ਮਾਰ ਕੇ ਕਹਿੰਦੀ ਮੈਂ ਕੱਲੀ ਨੇ ਖਿੱਚਿਆ, ਜਦ ਕਿ ਉਸ ਜਨਾਨੀ ਨੂੰ ਖਿੱਚ ਨਹੀਂ ਸਕਦੀ ਉਹ, ਜਿੰਨੀ ਉਹਦੀ ਦੇਹ ਹੈਗੀ ਮੁੰਡੇ ਦੀ, ਉਹਨੂੰ ਖਿੱਚ ਨਹੀਂ ਸਕਦੀ ਸਰ ਇਹ।
ਜੀ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਇਕਬਾਲ ਨਗਰ।
ਤੇ ਕੀ ਅੱਜ ਜਿਹੜਾ ਮਾਮਲਾ ਹੋਇਆ, ਉਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ ਸਾਨੂੰ?
ਦੇਖੋ ਜੀ, ਸਾਨੂੰ ਤਾਂ ਪਤਾ ਨਹੀਂ ਹਜੇ ਕੀ ਹੋਇਆ ਅੰਦਰ, ਕੀ ਨਹੀਂ ਹੋਇਆ। ਠੀਕ ਹੈ ਜੀ, ਜਿੱਦਾਂ ਰੋਜ਼ ਦਾ ਪ੍ਰਵਾਸੀਆਂ ਦੀ ਸੁਣ ਰਹੇ ਹਾਂ ਕਿ ਕਦੀ ਕਿਤੇ ਹੁਸ਼ਿਆਰਪੁਰ 'ਚ ਜਿਵੇਂ ਬੱਚੇ ਨਾਲ ਹੋਇਆ ਵਾ, 5 ਸਾਲ ਦੇ ਬੱਚੇ ਨਾਲ, ਇਹਨਾਂ ਦਾ ਬਾਈਕਾਟ ਕਰਨਾ ਜ਼ਰੂਰੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਜਿਨ੍ਹਾਂ ਨੂੰ ਇੱਥੇ ਹੀ ਪ੍ਰਵਾਸੀ ਦਾ ਕਹਿੰਦੇ ਸੁਣਨ 'ਚ ਆਇਆ ਕਿ ਪ੍ਰਵਾਸੀਆਂ ਨੇ ਕੀਤਾ ਵਾ, ਜੋ ਵੀ ਹੋਇਆ ਪ੍ਰਵਾਸੀਆਂ ਨਾਲ ਹੋਇਆ ਵੀ ਆ ਤੇ ਕੀਤਾ ਵੀ ਆ।
ਇਹਨਾਂ ਦਾ ਬਾਈਕਾਟ ਕਰਨਾ ਜ਼ਰੂਰੀ ਹੈ ਜੀ।
ਅੱਛਾ।
ਠੀਕ ਹੈ ਜੀ।
ਤੇ
ਤੇ ਇਹਨਾਂ ਦਾ ਕੋਈ ਆਪਾਂ ਨੂੰ ਪਤਾ ਹੀ ਹੈ ਨਹੀਂ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਆ ਜੀ।
ਅੱਛਾ।
ਇੰਨਾ ਲੁਧਿਆਣੇ ਸ਼ਹਿਰ 'ਚ ਗੰਦ ਪਿਆ ਹੋਇਆ ਵਾ, ਕਿਸੇ ਨੂੰ ਪਤਾ ਹੀ ਹੈ ਨਹੀਂ ਗਾ ਜੀ।
ਤੇ ਕਿੰਨੇ ਕੁ ਕਮਰੇ ਹੋਣਗੇ ਅੰਦਰ ਵੈਸੇ?
ਇੱਥੇ 20-25 ਕਮਰੇ, ਕਿਸੇ ਨੂੰ ਪਤਾ ਹੀ ਨਹੀਂ ਹੋਣਾ, ਇਹਨਾਂ ਕੋਲ ਆਧਾਰ ਕਾਰਡ ਹੀ ਨਹੀਂ ਪਿਛਲੇ।
ਅੱਛਾ, ਕੋਈ ਜਾਨੀ ਵੈਰੀਫਿਕੇਸ਼ਨ ਹੈ ਜਿੱਦਾਂ ਪੁਲਿਸ ਕੋ ਕਰਾਉਣੀ ਹੁੰਦੀ ਹੈ, ਉਹੋ ਜਿਹਾ ਕੋਈ ਕਾਰਵਾਈ ਹੋਈ ਨਹੀਂ ਹੈ?
ਪ੍ਰਸ਼ਾਸਨ ਨੂੰ ਚਾਹੀਦਾ ਵਾ, ਪ੍ਰਸ਼ਾਸਨ ਨੂੰ ਚਾਹੀਦਾ ਜੀ ਇੱਥੇ ਸਾਰਿਆਂ ਦਾ ਪੁਰਾਣੇ ਵੀ ਆਧਾਰ ਕਾਰਡ ਲੈਣੇ ਚਾਹੀਦੇ ਆ।
ਠੀਕ ਆ।
ਜਿੱਥੋਂ ਆਏ ਆ, ਪਤਾ ਨਹੀਂ ਕੀ ਕਰਕੇ ਆ ਰਹੇ, ਕੀ ਕਰਕੇ ਜਾ ਰਹੇ ਜੀ।
ਬਿਲਕੁਲ।
ਠੀਕ ਹੈ ਜੀ। ਬੱਚਾ ਉੱਥੇ ਮਰ ਗਿਆ ਵਾ ਹੁਸ਼ਿਆਰਪੁਰ ਵੀ, ਇੱਥੇ ਵੀ ਗਲਤ ਕੰਮ ਹੋ ਗਿਆ ਜੀ।
ਮੇਰਾ ਇੱਕ ਇਸੇ ਤੁਹਾਡੇ ਸਵਾਲ ਦੇ ਜਵਾਬ ਦੇ ਸਵਾਲ ਆਇਆ ਇੱਕ ਮੇਰਾ।
ਹਾਂਜੀ ਹਾਂਜੀ ਹਾਂਜੀ, ਦੱਸੋ ਜੀ।
ਹੁਣ ਯੂਪੀ ਦੇ ਵਿੱਚ ਜਿੱਦਾਂ ਯੋਗੀ ਜੀ ਕਹਿੰਦੇ ਮੈਂ ਸਫਾਈ ਕਰ ਦਿੱਤੀ, ਕੀ ਪਤਾ ਉਧਰਲੇ ਕਿੱਲਰ ਜਿਹੜੇ ਆ ਉਹ ਇੱਧਰ ਆ ਗਏ ਹੋਣ ਜਾਂ ਜਿਹੜੇ ਸਨੈਚਰ ਵਗੈਰਾ।
ਨਹੀਂ ਜੀ, ਨਹੀਂ ਨਹੀਂ, ਉੱਧਰੋਂ ਸਫਾਈ ਹੋਈ ਨਹੀਂ, ਇੱਧਰ ਆ ਗਏ ਸਾਰੇ।
ਅੱਛਾ।
ਪੰਜਾਬ 'ਚ ਸਾਰੇ ਇੱਥੇ ਹੀ ਬੈਠੇ ਆ ਜੀ ਉਹ।
ਅੱਛਾ, ਕਿਉਂਕਿ ਇਹੋ ਜਿਹੇ ਕੁਆਟਰ ਮੇਰੇ ਖਿਆਲ ਨਾਲ ਬੜੀ ਜਗ੍ਹਾ ਜਗ੍ਹਾ ਤੇ ਬਣੇ।
ਇਹਨਾਂ ਨੂੰ ਬਹੁਤ ਜਗ੍ਹਾ ਜੀ ਆ, ਮਾੜੀ ਪੁਲੀ ਪਾਰ ਕਰੋ, ਨਾ ਨਾ ਕਰਦੇ 20,000 ਕੁਆਟਰ ਤੁਹਾਨੂੰ ਮਿਲ ਜਾਣਗੇ ਜੀ।
ਤੇ ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਆਹੀ ਕਰਦੇ ਆ ਜੀ, ਇਹਨਾਂ ਦਾ ਥੋੜ੍ਹਾ ਜਿਹਾ ਬਾਈਕਾਟ ਕਰਨਾ ਚਾਹੀਦਾ ਸਰਕਾਰ ਵੱਲੋਂ ਵੀ, ਜਾਂ ਇਹਨਾਂ ਦਾ ਜਿਹੜੇ ID proof ਸਾਰਾ ਕੁਝ ਚਾਹੀਦਾ ਵਾ। ਠੀਕ ਹੈ ਜੀ। ਅਸੀਂ ਇਕੱਲੇ ਇਕੱਲੇ ਕਰਦੇ ਹਾਂ ਜੀ, ਸਾਨੂੰ ਆਪ ਦਾ ਡਰ ਰਹਿੰਦਾ ਰਾਤ ਨੂੰ, ਪਤਾ ਨਹੀਂ ਕਿੰਨੇ ਬੰਦੇ ਘੁੰਮਦੇ ਆ, ਪ੍ਰਵਾਸੀ ਘੁੰਮਦੇ ਆ ਜੀ ਸਾਰੇ।
ਨਿੱਤ ਰੋਜ਼, ਸਹੀ ਗੱਲ ਹੈ, ਵਾਰਦਾਤਾਂ ਹੁੰਦੀਆਂ ਪਈਆਂ, ਠੀਕ ਹੈ ਜੀ।
ਰੋਜ਼ ਵਾਰਦਾਤਾਂ ਹੁੰਦੀਆਂ।
ਰੋਜ਼ ਡੇਲੀ ਨਿੱਤ ਵਾਰਦਾਤਾਂ ਹੁੰਦੀਆਂ ਪਈਆਂ, ਸਵੇਰੇ ਸ਼ਾਮ। ਬੰਦਾ ਇਕੱਲਾ ਜੇ ਸੋਚੇ ਕਿਤੇ ਆਉਣਾ ਜਾਣਾ ਤਾਂ ਮੁਸ਼ਕਲ ਆ ਉਹਦਾ, ਕੋਈ ਇਕੱਲਾ ਬੰਦਾ ਕੋਈ ਨਹੀਂ ਆ ਜਾ ਸਕਦਾ। ਜਿਹੜੇ ਹਿਸਾਬ ਨਾਲ ਤੁਸੀਂ ਦਿਨ ਪਰ ਦਿਨ ਦੇਖਦੇ ਪਏ ਹੋ, ਕੋਈ ਚੋਰੀਆਂ ਹੋ ਰਹੀਆਂ, ਕਦੇ ਰਾਤ ਨੂੰ ਗਲੀਆਂ ਦੇ ਵਿੱਚ ਘੁੰਮਦੇ ਪਏ ਆ। ਅੱਗੇ ਘਰੋਂ ਜਨਾਨੀਆਂ ਬੱਚੇ ਜਾਂਦੇ ਸੀ ਸੈਰ ਕਰਨ ਵਾਸਤੇ, ਉਹ ਵੀ ਬੰਦ ਹੋਇਆ ਪਿਆ। ਗਲੀ ਬਾਹਰ ਤਾਂ ਤੁਸੀਂ ਛੱਡ ਹੀ ਦਿਓ, ਜੇ ਆਪਾਂ ਕਹਿੰਦੇ ਨਾ ਕਿ ਆਪਾਂ ਰੋਡ ਤੱਕ ਨਾਲੇ ਦੇ ਕਿਨਾਰੇ ਚੱਲ ਜਾਈਏ, ਟਿੱਬਾ ਰੋਡ 'ਤੇ ਚੱਲ ਜਾਈਏ, ਉਹਦਾ ਗੱਲ ਹੀ ਛੱਡ ਦਿਓ। ਆਪਣੀ ਗਲੀ ਦੇ ਵਿੱਚ ਦਰਾਂ ਮੂਹਰੇ ਵੀ ਘੁੰਮਣਾ ਔਖਾ ਹੋਇਆ ਪਿਆ ਵਾ। ਹੁਣ ਤੁਸੀਂ ਆਪਾਂ ਰੋਜ਼ ਮੋਬਾਈਲਾਂ 'ਤੇ ਦੇਖਦੇ ਪਏ, ਕਿਸੇ ਦੇ ਨਿਆਣੇ ਚੱਕੇ ਜਾ ਰਹੇ, ਫੋਨ ਹੱਥਾਂ 'ਚੋਂ ਖੋਹੇ ਜਾਂਦੇ ਆ, ਬਾਲੀਆਂ, ਕੋਈ ਵੀ ਚੀਜ਼ ਇੱਦਾਂ ਦੀ ਆ, ਮਤਲਬ ਕੋਈ ਵੀ ਸੇਫ ਨਹੀਂ ਹੈਗਾ। ਨਾ ਇਹਨਾਂ ਦੇ ਕੋਈ ID proof ਆ, ਨਾ ਇਹਨਾਂ ਨੂੰ ਕੋਈ, ਜਦੋਂ ਕੋਈ ਪੁੱਛ ਲਓ ਕਿਸੇ ਨੂੰ, ਹਾਂ ਯਾਰ ਫਲਾਣੇ ਦਾ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਪਤਾ ਹੀ ਨਹੀਂ ਲੱਗਦਾ। ਭਾਈ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਸੀਗਾ, ਕਿੱਥੋਂ ਆਇਆ, ਇੱਥੇ ਰਹਿੰਦਾ ਸੀ, ਬਸ ਆਹ ਗੱਲ ਹੁੰਦੀ ਆ।
ਕੀ ਮਾਮਲਾ ਸੀਗਾ?
ਮਾਮਲਾ ਹੁਣ ਪਤਾ ਕਰਦੇ ਆਂ ਦਾ, ਡੈੱਡ ਬਾਡੀ ਕਹਿੰਦੇ ਵੀ ਬੰਦਾ ਡੈੱਡ ਹੋ ਗਿਆ ਵਾ ਤੇ ਉਹਨੂੰ ਲੈ ਕੇ ਚੱਲੇ ਹੁਣ ਸਿਵਲ ਹਸਪਤਾਲ, ਫਿਰ ਪੋਸਟਮਾਰਟਮ ਤੋਂ ਪਤਾ ਲੱਗੂ ਕੀ ਗੱਲਬਾਤ ਹੋਈ ਹੈ।
ਕਿਸ ਹਾਲਾਤ ਦੇ ਵਿੱਚ
ਨਾਮ ਕੀ ਸੀਗਾ ਸਰ ਉਹਦਾ?
ਉਹ ਦੱਸਦੇ ਅਜੇ ਤੇ ਮੈਂ ਆਣ ਕੇ ਤੇ ਮੌਕਾ ਵੇਖ ਕੇ ਛੇਤੀ ਛੇਤੀ ਤੇ ਆਪਾਂ
ਨਾਮ ਕੀ ਸੀਗਾ ਬੰਦੇ ਦਾ? ਨਹੀਂ, ਉਹਦਾ ਨਾਂ ਕੀ ਹੈ ਜਿਹਦੀ ਡੈਡ ਬੋਡੀ ਮਿਲੀ, ਨਾਂ ਕੀ ਸੀਗਾ?
ਨਾਂ ਦਾ ਅਜੇ ਪਤਾ ਨਹੀਂ, ਅਜੇ ਤੁਹਾਡੇ ਸਾਹਮਣੇ ਤੇ ਆਇਆ, ਤੁਹਾਡੇ ਤੁਸੀਂ ਤੇ ਮੇਰੇ ਨਾਲ ਪਹਿਲਾਂ ਦੇ ਇੱਥੇ ਖੜੇ ਜੇ।
ਕਿੰਨੀ ਕੁ ਉਮਰ ਲੱਗਦੀ ਹੈ? ਉਮਰ ਕਿੰਨੀ ਕੁ ਲੱਗਦੀ ਹੈ?
ਉਮਰ ਇਹਦੀ ਹੈਗੀ ਆ ਕੋ 35 ਕੁ ਸਾਲ ਜਾਪਦੀ, 30 35 ਤੋਂ 30 ਤੋਂ 35 ਸਾਲ।
ਅੱਛਾ, ਕਿੱਥੇ ਕਰਕੇ ਰਹਿੰਦੇ ਸੀਗੇ?
ਇਹ ਆ ਇਕਬਾਲ ਨਗਰ ਮਹੱਲਾ 2 ਨੰਬਰ ਗਲੀ 'ਚ। ਬਾਕੀ ਪਤਾ ਕਰਦੇ ਆ।
ਅੱਛਾ, ਤੇ ਨਹੀਂ ਜਿਹੜੇ ਮਕਾਨ ਤੇ ਰਹਿੰਦੇ ਸੀਗੇ, ਬੇੜਾ ਵਾ ਜਾਂ ਨਹੀਂ?
ਪਹਿਲਾਂ ਨਾ ਟਾਈਮ ਨਾ ਆਪਾਂ ਖਰਾਬ ਕਰੀਏ, ਸਾਨੂੰ ਸਿਵਲ ਹਸਪਤਾਲ ਕਰ ਲੈਣ।
ਸਰ ਉਹ ਵਿਹੜਾ ਹੈ ਕਿ ਇਹਦਾ ਆਪਣਾ ਮਕਾਨ ਸੀਗਾ?
ਨਹੀਂ, ਬੇੜਾ ਵਾ ਆਪਣਾ ਮਕਾਨ?
ਵਿਹੜਾ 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 ਵਾ ਵਿਹੜਾ।
ਤੇ ਇਹਦੀ ਜਿਹੜੀ ਡੈਡ ਬੋਡੀ ਮਿਲੀ ਕਿਸ ਹਾਲਾਤ ਦੇ ਵਿੱਚ ਮਿਲੀ ਹੈ?
ਹੁਣ ਚੱਲੇ ਆ, ਜੇ ਬੰਦਾ ਬਚਦਾ ਤੇ ਬਚ ਲੈ, ਬਚ ਜੇ।
ਇਹਦੀ ਜਿਹੜੀ ਡੈਡ ਬੋਡੀ, ਨਹੀਂ ਤੁਸੀਂ ਡੈਡ ਬੋਡੀ ਨਾਲ ਤਾਂ ਡੈਡ ਬੋਡੀ ਜ਼ਿਕਰ ਕੀਤਾ, ਡੈਡ ਬੋਡੀ ਜਿਹੜੀ ਮਿਲੀ ਆ ਉਹ ਕਿਸ ਹਾਲਾਤ ਦੇ ਵਿੱਚ ਮਿਲੀ ਹੈ?
ਹਾਂ, ਡੈਡ ਯਾਰ ਅਜੇ ਅਸੀਂ ਕਹਿ ਨਹੀਂ ਨਾ ਸਕਦੇ।
ਨਹੀਂ, ਤੁਸੀਂ ਅਜੇ ਇਸ ਤੋਂ ਪਹਿਲੇ ਕਿਹਾ ਸੀ ਡੈਡ ਬੋਡੀ ਜਿਹੜੀ ਮਿਲੀ ਹੈ।
ਨਹੀਂ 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 ਨਹੀਂ, ਉਹ ਵੇਖਦੇ ਆ, ਐਂਬੂਲੈਂਸ ਲੈ ਕੇ ਚੱਲੇ।